ਨਾਲ ਤਕਰੀਬਨ 2.75 ਲੱਖ ਜਿਹੜੇ ਨੌਜਵਾਨ ਨੇ ਸਾਡੇ ਸੂਬੇ ਦੇ, ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਅੱਜ ਵੀ ਤੁਸੀਂ ਸਾਰੇ ਜਾਣਦੇ ਹੋ, ਮਾਨ ਸਾਹਿਬ ਮੁੰਬਈ ਦੇ ਵਿੱਚ ਨੇ, ਉਹ ਲਗਾਤਾਰ ਸਨਅਤਕਾਰਾਂ ਨੂੰ ਮਿਲ ਰਹੇ ਆ। ਕਈਆਂ ਮੀਟਿੰਗਾਂ ਹੋ ਚੁੱਕੀਆਂ ਨੇ, ਕੁਝ ਮੀਟਿੰਗਾਂ ਹੋਣਗੀਆਂ, ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਿਵੇਸ਼ ਆਵੇ, ਪੰਜਾਬ ਦਾ ਜਿਹੜਾ ਬਿਜ਼ਨਸ ਆ ਉਹ ਵਧੇ ਫੁੱਲੇ ਔਰ ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ ਹੋਣ ਔਰ ਜਿਹੜਾ ਸਾਡਾ ਸੁਪਨਾ ਹੈ ਰੰਗਲੇ ਪੰਜਾਬ ਦਾ, ਉਹ ਪੂਰਾ ਹੋ ਸਕੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਦੋਂ ਮਾਨ ਸਾਹਿਬ ਦੀ ਇਹ ਸੋਚ ਹੈ ਤੇ ਜਿਹੜੇ ਉਹਨਾਂ ਦੇ ਮਿਨਿਸਟਰ ਨੇ, ਮਿਨਿਸਟਰਾਂ ਦੀ ਟੀਮ ਹੈ, ਉਹ ਵੀ ਪਿੱਛੇ ਕਿਵੇਂ ਰਹਿ ਸਕਦੀ ਹੈ? ਔਰ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅਸੀਂ ਉਚੇਚੇ ਤੌਰ ਤੇ ਜਿਹੜੀ ਹੈ ਉਹ ਸਰਾਹਨਾ ਕਰਨੀ ਚਾਹਾਂਗੇ, ਤਾਰੀਫ ਕਰਨੀ ਚਾਹਾਂਗੇ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਜਦੋਂ ਉਹਨਾਂ ਨੇ ਬਜਟ ਬਣਾਇਆ, ਉਹਦੇ ਵਿੱਚ ਵੱਖ-ਵੱਖ ਵਰਗਾਂ ਦੇ ਲੋਕਾਂ ਤੋਂ ਜਿਹੜਾ ਹੈ ਫੀਡਬੈਕ ਲਿਆ ਔਰ ਵਪਾਰੀਆਂ ਤੋਂ ਵੀ ਫੀਡਬੈਕ ਲਿਆ। ਸੋ ਉਸ ਫੀਡਬੈਕ ਦਾ ਨਤੀਜਾ ਇਹ ਨਿਕਲਿਆ ਕਿ ਜਿਹੜੇ ਵਪਾਰੀ ਸੀ ਉਹ ਸਰਕਾਰ ਦੇ ਨਾਲ ਹੋਰ ਜੁੜ ਗਏ। ਮੈਨੂੰ ਕੱਲ੍ਹ ਹੀ ਜਾਣੀ ਕਿ ਬਹੁਤ ਸਾਰੇ, ਜਾਣੀ ਕਿ ਕਿਉਂਕਿ ਮੈਂ ਪੰਜਾਬ ਦਾ ਪ੍ਰਧਾਨ ਵੀ ਹਾਂ ਟ੍ਰੇਡ ਵਿੰਗ ਦਾ, ਇਸ ਕਰਕੇ ਬਹੁਤ ਸਾਰੇ ਵਪਾਰੀਆਂ ਦੇ ਜਿਹੜੇ ਆ ਉਹ ਫੋਨ ਆਏ। ਅੱਜ ਦੀ ਪ੍ਰੈਸ ਵਾਰਤਾ ਦਾ ਕਾਰਨ ਵੀ ਇਹੀ ਹੈ ਕਿ ਲੋਕ ਜਿਹੜੇ ਵਪਾਰੀ ਨੇ ਉਹ ਸਰਕਾਰ ਦਾ, ਖਾਸ ਕਰਕੇ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਹੜੀ ਉਹ OTS 3 ਜਿਹੜੀ ਉਹ ਸਕੀਮ ਲੈ ਕੇ ਆਏ ਸੀ, ਉਹ ਬੜੀ ਸਫਲ ਰਹੀ। ਐਸਾ ਨਹੀਂ ਹੈ ਕਿ OTS scheme ਪਹਿਲੀ ਵਾਰੀ ਪੰਜਾਬ ਦੇ ਵਿੱਚ ਆਈ। ਇਸ ਤੋਂ ਪਿਛਲੀਆਂ ਸਰਕਾਰਾਂ ਨੇ ਵੀ OTS 1 ਤੇ OTS 2 ਉਹ ਲੈ ਕੇ ਆਏ, ਜਿਹਦੇ ਵਿੱਚ ਤਕਰੀਬਨ 30,711 ਜਿਹੜੇ ਡੀਲਰ ਸੀ ਉਹਨਾਂ ਨੇ ਉਸ ਦੇ ਵਿੱਚ ਭਾਗ ਲਿਆ ਤੇ 13.15 ਕਰੋੜ ਰੁਪਈਆ ਜਿਹੜਾ ਹੈਗਾ ਸਰਕਾਰ ਨੂੰ ਉਹਦਾ ਇਕੱਠਾ ਹੋਇਆ। ਪਰ ਜਿਹੜੀ ਸਕੀਮ ਜਿਹੜੀ ਹੈ, ਕਿਉਂਕਿ ਹਰਪਾਲ ਸਿੰਘ ਚੀਮਾ ਜੀ ਨੇ ਵਪਾਰੀਆਂ ਨਾਲ ਸਲਾਹ ਮਸ਼ਵਰਾ ਕੀਤਾ ਕਿ ਜਿਹੜੀ ਸਕੀਮ ਹੈ ਕਿਸ ਤਰ੍ਹਾਂ ਦੀ ਲਿਆਂਦੀ ਜਾਵੇ, ਕਿਉਂਕਿ ਅਸੀਂ ਇਹ ਵੀ ਸਮਝਦੇ ਹਾਂ ਜਦੋਂ ਲਿਟੀਗੇਸੀ ਦੇ ਵਿੱਚ ਪੈ ਜਾਂਦੇ ਹਾਂ, ਉਹਦੇ ਵਿੱਚ ਸਰਕਾਰ ਦੇ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਹੋਰ ਨਵੀਆਂ ਪਾਲਿਸੀਆਂ ਬਣਾਉਣੀਆਂ ਹੁੰਦੀਆਂ ਨੇ, ਉਹ ਵੀ ਉਧਰ ਇੰਗੇਜ ਹੋ ਜਾਂਦੇ ਆ ਔਰ ਜਿਹੜਾ ਵਪਾਰੀ ਹੈ ਜਾਂ ਡੀਲਰ ਹੈ ਉਹਦਾ ਵੀ ਸਮਾਂ ਤੇ ਪੈਸਾ ਬਰਬਾਦ ਹੁੰਦਾ ਹੈ। ਇਸ ਕਰਕੇ ਉਹਨਾਂ ਦੇ ਸੁਝਾਵਾਂ ਦੇ ਮੁਤਾਬਕ ਜਿਹੜੀ ਅਸੀਂ OTS 3 ਲੈ ਕੇ ਆਏ, ਉਹ ਹੁਣ ਤੱਕ ਦੀ ਪੂਰੇ ਹਿੰਦੁਸਤਾਨ ਦੀ ਜਿਹੜੀ ਸਭ ਤੋਂ ਵੱਧ ਸਫਲ OTS scheme ਹੈ। ਅਸੀਂ ਉਸ ਦਾ ਧੰਨਵਾਦ ਕਰਨ ਵਾਸਤੇ ਜਿਹੜੀ ਕਿ ਤੁਹਾਨੂੰ ਇੱਥੇ ਸੱਦਿਆ। ਇਸ ਸਕੀਮ ਦੇ ਵਿੱਚ ਜਿਹੜਾ ਹੈਗਾ 70,311 ਡੀਲਰਾਂ ਨੇ ਫਾਇਦਾ ਲਿਆ ਔਰ ਸਰਕਾਰ ਨੂੰ ਇਸ OTS 3 ਦੇ ਦੁਆਰਾ 164.35 ਕਰੋੜ ਰੁਪਈਆ ਜਿਹੜਾ ਹੈਗਾ ਉਹ ਹਾਸਲ ਹੋਇਆ। ਇਹ ਸਕੀਮ ਮੈਂ ਥੋੜਾ ਜਿਹਾ ਦੱਸ ਦਿਆਂ ਇਹਦੀ ਬੈਕਗ੍ਰਾਉਂਡ ਦੇ ਵਿੱਚ ਜਾ ਕੇ। ਇਸ ਨਹੀਂ 164.35 ਕਰੋੜ ਰੁਪਏ।
ਕਿੰਨਾ ਪੈਸਾ ਹੋਇਆ ਜੀ?
ਇਸ ਸਕੀਮ ਦੇ ਦੋ ਹਿੱਸੇ ਸੀ। ਇੱਕ ਉਹ ਜਿਹੜਾ ਵਪਾਰੀ ਡੀਲਰ ਜਿਹਦੇ ਵੱਲ ਜਿਹੜਾ ਹੈਗਾ ਵਿਆਜ, ਜੁਰਮਾਨਾ ਤੇ ਟੈਕਸ ਦਾ ਕੁੱਲ ਮਿਲਾ ਕੇ 1 ਲੱਖ ਰੁਪਏ ਤੱਕ ਦਾ ਬਕਾਇਆ ਸੀ ਤੇ ਕੁਝ ਉਹ ਵਪਾਰੀ ਸੀ ਜਿਨ੍ਹਾਂ ਦੇ 1 ਲੱਖ ਤੋਂ ਲੈ ਕੇ 1 ਕਰੋੜ ਤੱਕ ਦਾ ਬਕਾਇਆ ਹੈਗਾ ਸੀ। ਉਸ ਦੇ ਵਿੱਚ ਜਿਨ੍ਹਾਂ ਦਾ 1 ਲੱਖ ਤੱਕ ਦਾ ਬਕਾਇਆ ਸੀ, ਭਾਵੇਂ ਉਹ ਟੈਕਸ ਸੀ, ਭਾਵੇਂ ਉਹ ਜੁਰਮਾਨਾ ਸੀ ਤੇ ਭਾਵੇਂ ਵਿਆਜ ਸੀ, ਉਹ ਅਸੀਂ 100% ਮਾਫ ਕੀਤਾ, ਜਿਸ ਦੇ ਨਾਲ 50,903 ਜਿਹੜੇ ਡੀਲਰ ਸੀ ਉਹਨਾਂ ਦਾ ਕੇਸ ਨਿਪਟਾਰਾ ਹੋਇਆ ਤੇ 221.75 ਕਰੋੜ ਰੁਪਏ ਦਾ ਉਹਨਾਂ ਨੂੰ ਫਾਇਦਾ ਹੋਇਆ।
ਜਿਹੜਾ ਵੇਵ ਕੀਤਾ, ਕਿਉਂਕਿ ਉਹਨਾਂ ਦਾ ਤਾਂ 100% ਹੀ ਵੇਵ ਹੋ ਗਿਆ ਨਾ, ਕੁਝ ਵੀ ਸੀ ਉਹਨਾਂ ਦੇ ਜ਼ਿੰਮੇ। ਦੂਜੇ ਬੰਨੇ ਜਿਹੜੇ ਕਿ 19,408 ਉਹ ਕੇਸ ਸੀ ਜਿਨ੍ਹਾਂ ਦੇ ਜੁਮੇ 1 ਲੱਖ, ਮਤਲਬ ਜਿਨ੍ਹਾਂ ਨੇ ਫਾਇਦਾ ਲਿਆ, ਕੇਸ ਹਾਲੇ ਕੁਝ ਹੋਰ ਵੀ ਹੈ, ਜਿਨ੍ਹਾਂ ਦਾ 1 ਲੱਖ ਤੋਂ ਵੱਧ ਕੇ ਲੈ ਕੇ 1 ਕਰੋੜ ਤੱਕ ਦਾ ਬਕਾਇਆ ਸੀ, ਉਹਦੇ ਵਿੱਚ ਵਿਆਜ ਵੀ ਸੀ, ਉਹਦੇ ਵਿੱਚ ਜੁਰਮਾਨਾ ਵੀ ਸੀ ਔਰ ਉਹਦੇ ਵਿੱਚ ਟੈਕਸ ਵੀ ਸੀ। ਜਿਹੜਾ ਵਿਆਜ ਅਤੇ ਜੁਰਮਾਨਾ ਸੀ ਉਹ 100% ਵੇਵ ਕੀਤਾ ਤੇ ਜਿਹੜਾ ਟੈਕਸ ਸੀ ਉਹ 50% ਵੇਵ ਕੀਤਾ। ਇਸ ਦੇ ਵਿੱਚ ਵੀ 664.46 ਕਰੋੜ ਰੁਪਏ ਦਾ ਫਾਇਦਾ ਜਿਹੜਾ ਸੀ ਉਹ ਪੰਜਾਬ ਦੇ ਡੀਲਰਾਂ ਨੂੰ ਹੋਇਆ ਔਰ ਪੰਜਾਬ ਦੇ ਡੀਲਰਾਂ ਨੇ ਜਿਹੜਾ ਹੈਗਾ ਇਸ ਦਾ ਸਰਕਾਰ ਨੂੰ ਵਧਾਈਆਂ ਦਿੱਤੀਆਂ ਨੇ, ਸਰਕਾਰ ਦਾ ਸ਼ੁਕਰੀਆ ਅਦਾ ਕੀਤਾ ਆ, ਕਿਉਂਕਿ ਸਰਕਾਰ ਲਗਾਤਾਰ ਜਿਹੜਾ ਹੈਗਾ ਵਪਾਰੀਆਂ ਦੇ ਸੰਪਰਕ ਦੇ ਵਿੱਚ ਹੈਗਾ। ਇਹ ਕਾਰਨ ਕੀ ਹੈ? ਕਿਉਂਕਿ ਜਿਹੜੀ ਸਾਡੀ ਨੀਅਤ ਤੇ ਨੀਤੀ ਉਹ ਬੜੀ ਸਪਸ਼ਟ ਹੈ। ਅਸੀਂ ਵਪਾਰ ਚਾਹੁੰਦੇ ਹਾਂ ਕਿ ਜਿਹੜੇ ਵਪਾਰੀ ਹੈ ਜਾਂ ਉਦਯੋਗਪਤੀ ਹੈ ਉਹ ਪੰਜਾਬ ਦੇ ਵਿੱਚ ਫ੍ਰੀ ਮਾਈਂਡ ਹੋ ਕੇ ਆਪਣੇ ਬਿਜ਼ਨਸ ਦੇ ਉੱਤੇ ਧਿਆਨ ਦੇਣ, ਆਪਣਾ ਬਿਜ਼ਨਸ ਕਰਨ, ਕਿਉਂਕਿ ਜੇ ਉਹ ਬਿਜ਼ਨਸ ਕਰਨਗੇ ਉਹਨਾਂ ਕੋਲੇ ਪੈਸਾ ਆਏਗਾ, ਸਰਕਾਰ ਨੂੰ ਵੀ ਟੈਕਸ ਦੇ ਰੂਪ ਦੇ ਵਿੱਚ ਕਲੈਕਸ਼ਨ ਹੋਏਗੀ ਔਰ ਇਹੀ ਜਿਹੜੇ ਛੋਟੇ-ਛੋਟੇ ਦੁਕਾਨਦਾਰ ਨੇ, ਛੋਟੇ-ਛੋਟੇ ਵਪਾਰੀ ਨੇ, ਇਹ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੇ ਆ। ਸੋ ਮਾਨ ਸਾਹਿਬ ਦਾ ਜਾਣੀ ਕਿ ਅਸੀਂ ਇਸ ਗੱਲੋਂ ਵੀ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਕਿ ਪਹਿਲੀ ਵਾਰੀ ਸੂਬੇ ਦੇ ਵਿੱਚ ਐਸਾ ਮਾਹੌਲ ਬਣਿਆ ਹੈਗਾ, ਨਾ ਕੇਵਲ ਇਸ ਪੱਖ ਤੋਂ ਬਲਕਿ ਜਿਹੜੇ ਉਦਯੋਗਪਤੀ ਨੇ, ਚਾਹੇ ਉਹ ਲਾਅ ਐਂਡ ਆਰਡਰ ਦੀ ਗੱਲ ਹੋਵੇ ਜਾਂ ਲਾਲ ਫੀਤਾਸ਼ਾਹੀ ਦੀ ਗੱਲ ਹੋਵੇ, ਉਹਨਾਂ ਨੂੰ ਜਿਹੜਾ ਭਰਪੂਰ ਇਸ ਦੇ ਵਿੱਚ ਜਿਹੜਾ ਹੈਗਾ ਉਹ ਸਹਿਯੋਗ ਮਿਲਿਆ। ਇਹੀ ਕਾਰਨ ਹੈ ਤੁਸੀਂ ਦੇਖੋ ਕਿ ਸਰਕਾਰ ਦੇ ਖਜ਼ਾਨੇ ਦੇ ਵਿੱਚ ਨਾ ਕੇਵਲ ਇਹ ਪੈਸਾ ਆਇਆ, ਬਲਕਿ ਜੇ ਅਸੀਂ ਸਟੈਂਪ ਤੇ ਰਜਿਸਟ੍ਰੇਸ਼ਨ ਦੀ ਗੱਲ ਕਰੀਏ, ਉਹ ਵੀ ਤੁਸੀਂ ਪਿਛਲੇ ਦਿਨੀ ਜਿੰਪਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ 'ਚ ਵੀ ਤੁਸੀਂ ਦੇਖਿਆ ਕਿ ਲਗਾਤਾਰ ਉਹ 'ਚ ਵਾਧਾ ਹੋ ਰਿਹਾ, ਵਧੋਤਰੀ ਹੋ ਰਹੀ ਹੈ। ਮਈ ਮਹੀਨੇ ਦੇ ਵਿੱਚ ਜੇ 22% ਦੀ ਗਰੋਥ ਹੁੰਦੀ ਆ ਤਾਂ ਜੂਨ ਦੇ ਵਿੱਚ ਅੱਗੇ ਜਾ ਕੇ 42% ਦੀ ਗਰੋਥ ਆਉਂਦੀ ਹੈ ਤੇ ਜੁਲਾਈ ਜਿਹੜਾ ਪਿਛਲਾ ਮਹੀਨਾ ਸੀ 71% ਦੀ ਗਰੋਥ ਆਉਂਦੀ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ aam aadmi party ਦੀਆਂ ਜਿਹੜੀਆਂ ਨੀਅਤ ਅਤੇ ਨੀਤੀਆਂ ਨੇ ਉਹਦੇ ਤਹਿਤ ਜਿਹੜਾ ਹੈਗਾ ਪੰਜਾਬ ਉਹ ਸਹੀ ਰਸਤੇ ਦੇ ਉੱਤੇ ਚੱਲ ਰਿਹਾ ਹੈਗਾ ਔਰ ਜਿਹੜੇ ਪੰਜਾਬ ਦੇ ਉਦਯੋਗਪਤੀਆਂ ਦਾ ਸੁਪਨਾ ਹੈ ਉਹ ਹਕੀਕਤ ਦੇ ਵਿੱਚ ਜਿਹੜਾ ਉਹ aam aadmi party ਦਾ ਪੰਜਾਬ ਉਹਨਾਂ ਨੂੰ ਹਕੀਕਤ ਦੇ ਵਿੱਚ ਬਦਲੇ। ਤੁਹਾਡਾ ਕੋਈ ਸਵਾਲ ਹੋਵੇ ਤਾਂ।
ਡਾਕਟਰ ਸਾਹਿਬ, ਜਿਹੜੀ ਤੁਸੀਂ ਸਨਅਤਕਾਰ ਮਿਲਣੀਆਂ ਦੀ ਗੱਲ ਕੀਤੀ, ਹੁਣ ਤੱਕ ਕਿੰਨੀ ਕੁ ਇਨਵੈਸਟਮੈਂਟ ਆ ਚੁੱਕੀ ਹੈ, ਕਿੰਨੇ ਇਹੋ ਜਿਹੇ ਉਦਯੋਗ ਨੇ ਜਿਨ੍ਹਾਂ ਤੇ ਕੰਮ ਸ਼ੁਰੂ ਹੋ ਗਿਆ, ਔਰ ਅੱਜ ਜਿਹੜੀਆਂ ਮਿਲਣੀਆਂ ਹੋ ਰਹੀਆਂ ਨੇ ਮੁੰਬਈ ਦੇ ਵਿੱਚ, ਉਸ ਦਾ ਕਿੰਨਾ ਕੁ ਫਾਇਦਾ ਹੋਏਗਾ, ਇਸ ਦੇ ਬਾਰੇ ਕੁਝ?
ਦੇਖੋ, ਅੱਜ ਦੀਆਂ ਮਿਲਣੀਆਂ ਦੇ ਵਿੱਚ ਤੁਸੀਂ ਆਪਣਾ ਦੇਖਿਆ ਵੀ ਹੋਏਗਾ, ਮੀਡੀਆ ਦੇ ਵਿੱਚ ਆ ਰਿਹਾ, ਕਿਉਂਕਿ ਬਾਕੀ ਤੇ ਜਦੋਂ ਮਾਨ ਸਾਹਿਬ ਪੰਜਾਬ ਦੇ ਵਿੱਚ ਆਉਣਗੇ ਡਿਟੇਲ ਤੇ ਉਦੋਂ ਮਿਲੇਗੀ। ਜਿੱਦਾਂ ਅੱਜ ਜਿਹੜਾ ਸਨ ਫਾਰਮਾ ਦੇ ਸੀਈਓ ਨੂੰ ਮਿਲੇ ਹੈ ਔਰ ਸੀਈਓ ਨੇ ਜਿਹੜੇ ਪੰਜਾਬ ਦੇ ਮਾਹੌਲ ਦਾ ਔਰ ਪੰਜਾਬ ਸਰਕਾਰ ਦੀ ਨੀਤੀਆਂ ਦੀ ਰੱਜ ਕੇ ਤਾਰੀਫ ਕੀਤੀ ਹੈ ਕਿ ਤੁਸੀਂ ਅੱਜ ਮੀਡੀਆ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ। ਔਰ ਪੰਜਾਬ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਨਵੈਸਟ ਪੰਜਾਬ ਦੇ ਥਰੂ 74,447 ਕਰੋੜ ਰੁਪਏ ਦੀ ਪੰਜਾਬ ਦੇ ਵਿੱਚ ਇਨਵੈਸਟਮੈਂਟ ਆਈ ਆ ਤੇ ਜਿਹਦੇ ਨਾਲ ਉਦਯੋਗ ਅਲੱਗ ਨੇ, ਟਾਟਾ ਸਟੀਲ ਤੁਹਾਡੇ ਲਾਗੇ ਜਿਹੜਾ ਹੈਗਾ ਆਲਰੇਡੀ ਸ਼ੁਰੂ ਹੋ ਚੁੱਕਿਆ ਵਾ ਤੇ ਬਹੁਤ ਸਾਰੇ ਜਿਹੜੇ ਹੈਗੇ, ਕਿਉਂਕਿ ਇਹ ਜਿਹੜਾ ਮੈਮੋਰੰਡਮ ਆਫ ਅੰਡਰਸਟੈਂਡਿੰਗ ਜਿਹੜੀ ਹੈਗੀ ਹੈ ਸਿਰਫ ਇਹ ਨਹੀਂ ਕਿ ਕਾਗਜ਼ਾਂ ਦੇ ਵਿੱਚ ਹੈ ਕਿ ਕਹਿਣ ਨੂੰ ਹੈਗੀ ਹੈ, ਲਗਾਤਾਰ ਇਹ ਪੰਜਾਬ 'ਚ ਆ ਰਹੇ ਨੇ, ਛੋਟੇ ਛੋਟੇ ਜਿਹੜੇ ਉਦਯੋਗ ਨੇ ਉਹ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੇ ਆ।